ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਆ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ। ਬਾਹਰ ਲਿਜਾ ਕੇ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਤੇ ਫਿਰ ਤੁਹਾਨੂੰ ਮੱਝ ਦਿਖਾਉਂਦੇ ਆ। ਵੀਡੀਓ ਪੂਰੀ ਵੇਖਿਓ ਇੱਕ ਵਾਰੀ ਜ਼ਰੂਰ, ਜਿਹੜੇ ਵੀਰ ਸ਼ੌਕੀਨ ਆ ਚੰਗੀ ਮੱਝ ਘਰੇ ਰੱਖਣ ਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰੇ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰੇ ਆਪਣਾ ਮਨਪ੍ਰੀਤ।
ਹਾਂਜੀ।
ਪਿੰਡ ਚਾਟੀਵਿੰਡ, ਤਰਨਤਾਰਨ ਰੋਡ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ, ਜਿਹੜਾ ਨਵਾਂ ਪੁਲ ਬਣਿਆ ਚਾਟੀਵਿੰਡ ਵਾਲਾ, ਉਹਦੇ ਬਿਲਕੁਲ ਲਾਗੇ ਹੀ ਹੈ, ਹਨਾ?
ਹਾਂਜੀ, ਨਾਲ ਹੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਆਪਣਾ ਵੀਰੇ 9915568614।
ਹਾਂਜੀ, ਠੀਕ ਹੈ ਜੀ। ਤੇ ਅੱਜ ਇੱਕੋ ਹੀ ਮੱਝ ਹੈ ਆਪਣੇ ਕੋਲ ਫਿਰ, ਚੰਗੇ ਰਿਕਾਰਡ ਵਾਲੀ, ਹਨਾ?
ਹਾਂਜੀ, ਇੱਕੋ ਹੀ ਹੈ ਜੀ। ਹਾਂਜੀ। ਮੈਂ ਇਹਨੇ ਤੀਸਰਾ ਸੂਆ ਵੀਰੇ ਸੂਣਾ।
ਤੇ ਕਿੰਨਵਾਂ ਸੂਆ ਸੂਣਾ ਇਹਨੇ? ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ 20 ਪਲੱਸ ਵਾਲੀ ਵੀਰੇ, 20 ਲੀਟਰ ਤੋਂ ਪਲੱਸ ਦੁੱਧ ਦਊਗੀ।
ਅੱਛਾ ਅੱਛਾ, 20 ਲੀਟਰ ਤੋਂ ਪਲੱਸ ਵਾਲੀ ਆ।
ਹਾਂਜੀ।
ਠੀਕ ਆ। ਤੇ ਆਈ ਕਿਹੜੇ ਏਰੀਏ 'ਚ ਜੀ?
ਇਹ ਵੀਰੇ ਬਾਰਡਰ ਏਰੀਆ 'ਚੋਂ ਆਈ ਮੱਝ।
ਅੱਛਾ, ਬਾਰਡਰ ਏਰੀਆ 'ਚੋਂ ਮੱਝ ਲਿਆਂਦੀ ਜਿਹੜੀ ਇਹ ਵਾਲੀ।
ਹਾਂਜੀ। ਹਾਂਜੀ।
ਇੱਕ ਵਾਰੀ ਥਣ ਇਹਦੇ ਤੁਹਾਨੂੰ ਇੱਥੇ ਲਾਗੇ ਤੇ ਦਿਖਾ ਦਈਏ ਜੇ, ਗੱਭਣ ਆ ਜਿਹੜੀ, ਅਜੇ ਤਿਆਰ ਹੋਣਾ ਵਾ ਇਹਨੇ। ਇਹਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰੋ ਵੀਰ ਜੀ, ਇੱਕ ਵਾਰੀ ਬਾਹਰ ਖੜ ਕੇ ਇਹਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ। ਹਵਾਨਾ ਇਹਦਾ ਆਪਾਂ ਦੇਖ ਸਕਦੇ ਆ, ਚੰਗਾ ਹਵਾਨਾ ਭਰਨ ਦੀ ਆ। ਆਇਓ ਵੀਰ ਜੀ, ਲੈ ਆਓ ਜੀ। ਥੋੜਾ ਡਰਦੀ ਡਰਦੀ ਜੀ ਆ। ਬਾਕੀ ਇਹ ਆ ਵੀ ਮੱਝ ਹੈਗੀ ਪੂਰੀ ਭਾਰੀ ਆ ਜਿਹੜੀ ਸਰੀਰ, ਚੰਗੇ ਕੱਦ ਵਜਨ ਵਾਲੀ ਆ। ਤੋਰ ਦਿਓ ਇੱਕ ਵਾਰੀ ਵੀਰ ਜੀ। ਬਾਕੀ ਥੱਲਿਓਂ ਅਜੇ ਭਰਨੀ ਆ ਹੋਰ। ਆਇਓ, ਲੈ ਆਓ।
ਫੋਨ ਦਾ ਕਰਕੇ ਡਰ।
ਇੱਕ ਝੱਬੂ ਵੀ ਇਹਨੇ ਹੁਣੇ ਹੀ ਪਾਇਆ ਵਾ, ਪਹਿਲਾਂ ਇਹਦੇ ਗਲ 'ਚ ਸੰਗਲ ਹੀ ਸੀ, ਉਹ ਸੰਗਲ ਅਜੇ ਵੀ ਹੈਗਾ, ਲਾਹਿਆ ਨਹੀਂ ਆ। ਝੱਬੂ ਇਹਨੂੰ ਹੁਣ ਪਾਇਆ। ਤੇ ਬਾਕੀ ਇਸ ਤਰ੍ਹਾਂ ਹੀ ਇੱਕ ਵਾਰੀ ਦੇਖ ਸਕਦੇ ਜੀ ਚੰਗੀ ਤਰ੍ਹਾਂ। ਇਹ ਆ ਵੀ ਸਰੀਰੋਂ ਪੂਰੀ ਭਾਰੀ ਆ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਤੇ ਹਵਾਨਾ ਇਹਦਾ ਪਿੱਛੋਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਦੀ ਮੱਝ ਹੈ। ਟਾਈਮ ਕਿੰਨਾ ਕੁ ਲੈ ਜਾਊਗੀ ਵੀਰ ਜੀ ਉਸ ਤਰ੍ਹਾਂ ਜੀ?
ਵੀਰੇ 2-3 ਦਿਨ ਲੈ ਜੂਗੀ ਅਜੇ।
ਅੱਛਾ, 2-3 ਦਿਨ ਲੈ ਜਾਊਗੀ।
ਹਾਂਜੀ।
ਠੀਕ ਹੈ ਜੀ। ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਸਾਰੇ?
ਓਕੇ ਵੀਰੇ, ਇੱਕ ਨੰਬਰ ਥਣ ਆ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਇਹ ਜਿੰਨਾਂ ਕੋਲ ਮੱਝ ਆਈ ਉਹ ਚੰਗੇ ਰਵੇ ਦੀਆਂ ਸਾਰੀਆਂ ਮੱਝਾਂ ਪਾਕਿਸਤਾਨੀ ਰਵੇ ਦੀਆਂ।
ਅੱਛਾ, ਠੀਕ ਆ।
ਹਾਂਜੀ। ਇਹ ਸਮਝ ਲਓ ਆਪਣੇ ਘਰੋਂ ਹੀ ਮੱਝ ਆਈ ਆ।
ਠੀਕ ਆ।
ਹਾਂਜੀ।
ਠੀਕ ਆ। ਤੇ ਇੱਕ ਵਾਰੀ ਆ ਫਿਰ ਤੋਂ ਦੇਖ ਸਕਦੇ ਜੀ। ਇੱਕ ਵਾਰੀ ਫਿਰ ਹੌਲੀ ਹੌਲੀ ਤੋਰ ਦਿਓ, ਫਿਰ ਦਿਖਾ ਦਈਏ ਚੰਗੀ ਤਰ੍ਹਾਂ।
ਬਾਕੀ ਪੂਰੀ ਭਾਰੀ ਆ ਮੱਝ ਜਿਹੜੀ, ਪਿੱਛੋਂ ਵੀ ਚੰਗੀ ਜਗ੍ਹਾ ਤੋਂ ਆਈ ਦੱਸਦੇ ਆ।
ਚਾਰ ਗਿੱਠਾਂ ਤੇ ਚੌੜੀ ਮੱਝ ਹਰਪ੍ਰੀਤ ਜੀ।
ਠੀਕ ਹੈ ਜੀ। ਬਹਿਣੀ ਵਾਲੇ ਪਾਸੇ।
ਏਡੀ ਮੱਝ ਤੇ ਕਿਤੇ ਲਈ ਕਦੇ ਕਦੇ ਲੱਭਦੀ ਵੇਖਿਆ।
ਠੀਕ ਹੈ ਜੀ। ਅਜੇ ਹਵਾਨਾ ਇਹਨੇ ਭਰਨਾ ਆ, ਅਜੇ ਪੁੜਿਆਂ ਤੋਂ ਆਪਾਂ ਦੇਖ ਸਕਦੇ, ਜੇ ਕੋਈ ਬਹੁਤੀ ਗੱਲਬਾਤ ਨਹੀਂ ਆ।
ਹਜੇ ਤੇ ਮੈਂ ਇੱਥੇ ਆਣੀ ਆ।
ਸੌਣ ਤੱਕ ਪੂਰੀ ਮੱਝ ਭਰਨੀ ਆ ਜਿਹੜੀ। ਤੇ ਮੁੱਲ ਫਿਰ ਵੀਰ ਜੀ ਇਹਦਾ ਆਪਾਂ ਕਿੰਨਾ ਕੁ ਰੱਖਣਾ ਜੀ?
ਮੁੱਲ ਵੀਰੇ ਇਹਦਾ 1.45 ਕਰਦੇ ਆ ਜੀ।
ਅੱਛਾ, 1,45,000।
ਹਾਂਜੀ।
ਤੇ ਵਿੱਚੋਂ ਕੋਈ ਕਰਨਾ ਮਾਣ ਤਾਨ?
ਵੀਰੇ 1.40 ਦੀ ਮੱਝ ਦੇ ਦਾਂਗੇ।
ਅੱਛਾ, 1,40,000 ਦੀ ਦੇ ਦੋਗੇ।
ਹਾਂਜੀ। ਹਾਂਜੀ।
ਚਲੋ ਬਾਕੀ ਕੋਈ ਫੋਨ ਲਾਊਗਾ ਤਾਂ
ਫੋਨ ਲਾਊ ਵੀਰ ਭਰਾ ਤੇ ਆਪਾਂ ਕਰ ਲਾਂਗੇ।
ਖੁੱਲਾ ਕਰ ਦੋਗੇ ਮਾਣ ਤਾਨ?
ਕਰ ਲਾਂਗੇ ਵੀਰੇ, ਕੋਈ ਫੋਨ ਲਾਊ।
ਠੀਕ, ਬਸ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ।
ਚਲੋ ਇੱਕ ਵਾਰੀ ਫੇਰ ਤੋਰ ਦੋ ਹੁਣ, ਇੱਕ ਵਾਰੀ ਚੰਗੀ ਤਰ੍ਹਾਂ ਫੇਰ ਦਿਖਾ ਦਈਏ। ਠੀਕ ਹੈ ਜੀ। ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆਪਣੀ ਵੇਚ ਚਾਖ ਕੇ ਪਸੰਦ ਕਰਕੇ ਤੇ ਫੇਰ ਹੀ ਖੜੇ ਜੀ।
ਇਹ ਥੋੜੀ ਨਾ ਰੱਸੀ ਦੀ ਔੜ ਕਰੀ ਜਾਂਦੀ ਆ।